ਆਪਾਂ Truck ਡਰਾਈਵਰ ਵੀਰ ਸਾਡੇ ਦੁਬਈ ਤੋਂ ਆਉਂਦੇ, ਬਹਿਰੀਨ ਲਾ ਲਓ, ਸਾਊਦੀ ਲਾ ਲਓ, ਕਤਰ ਲਾ ਲਓ, ਇਹਨਾਂ ਦੇਸ਼ਾਂ ਚੋਂ ਆਉਂਦੇ ਆ ਨਾ, ਯੂਰਪ। ਜਦੋਂ ਕੋਈ ਬੰਦਾ ਇੰਡੀਆ ਤੋਂ ਆਉਂਦਾ ਹੈ, ਉਹਨਾਂ ਲਈ ਪ੍ਰੋਸੈਸ ਦੱਸ ਰਹੇ, ਜਦੋਂ ਇੰਡੀਆ ਤੇ ਆਉਂਦਾ, ਜਦੋਂ ਆਪਾਂ VISITOR ਵੀਜ਼ੇ ਤੇ ਆ ਜਾਂਦੇ ਆ ਜੀ, ਉਹ ਖਾਸ ਕਰਕੇ ਧਿਆਨ ਰੱਖਿਆ ਕਰੋ। ਫਿਰ ਤੁਸੀਂ ਵਾਪਸ ਆ ਤਾਂ ਸਕਦੇ ਹੋ, ਪਰ ਜਿਹੜਾ ਖਰਚਾ ਹੈ ਉਹ ਫਿਰ ਤੁਹਾਡਾ ਲੱਗ ਜਾਣਾ। ਸੋ ਇਹ ਜਿਹੜੇ ਕਿਸੇ ਹੋਰ ਕੰਟਰੀ ਚੋਂ ਇੱਥੇ ਆਉਣ ਬਾਰੇ ਸੋਚ ਰਹੇ ਨੇ ਜਾਂ ਇੰਡੀਆ ਬੈਠੇ ਆਉਣ ਬਾਰੇ ਸੋਚ ਰਹੇ ਨੇ, ਇਹ ਚੀਜ਼ਾਂ ਦਾ ਆਪਾਂ ਜਿਹੜਾ ਕੰਮ ਕਰ ਸਕਦੇ ਹਾਂ ਜੇਕਰ ਆਪਾਂ VISITOR to WORK permit। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਕਰਦਾ ਪਿਆਰ ਭਰ ਕੇ ਸਵਾਗਤ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਸਟਾਰਟਿੰਗ ਕੀਤੀ ਹੈ ਜੀ ਇੱਕ ਨਵੇਂ ਟੌਪਿਕ ਦੇ ਨਾਲ, ਜਿਹੜਾ ਕਿ Canada ਦੇ ਵਿੱਚ ਹੁਣ ਵਧ ਰਿਹਾ। ਕੀ ਵਧ ਰਿਹਾ ਜੀ? VISITOR ਵੀਜ਼ੇ ਵਧ ਰਹੇ ਨੇ। ਸਭ ਤੋਂ ਪਹਿਲਾਂ ਤਾਂ ਸਾਰੇ ਜਣੇ ਜਿੰਨੇ ਵੀ ਵਲੌਗ ਦੇਖਦੇ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਿਉਂਕਿ 90% ਬੰਦੇ ਇਹੋ ਜਿਹੇ ਵਲੌਗ ਦੇਖਦੇ ਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਰ ਵੀਡੀਓ ਦੇਖ ਲੈਂਦੇ। ਸੋ ਆਹ ਕੰਮ ਨਾ ਕਰੋ ਜੀ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਵਾਲੇ ਆਈਕਨ ਨੂੰ ਦੱਬ ਕੇ ਰੱਖੋ, ਜੇਕਰ ਕੋਈ ਵੀਡੀਓ ਆਉਂਦੀ ਹੈ ਤੁਹਾਨੂੰ ਸਾਰੀਆਂ ਵੀਡੀਓ ਦਾ ਪਤਾ ਲੱਗ ਜਾਵੇ। ਤੇ ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ VISITOR ਵੀਜ਼ੇ ਵਾਲਿਆਂ ਦੇ ਲਈ, ਜਿਹੜੇ VISITOR ਤੇ Canada ਆ ਰਹੇ ਨੇ ਤੇ ਉਹਨਾਂ ਨੇ ਕਨਵਰਟ ਕਰਵਾਉਣਾ ਹੈ ਨਾ WORK ਪਰਮਿਟ ਦੇ ਵਿੱਚ, ਕਿਉਂਕਿ ਜ਼ਿਆਦਾ ਕਰਕੇ 100 ਦੇ ਵਿੱਚੋਂ 90 ਬੰਦੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਕਨਵਰਟ ਕਰਵਾਉਣਾ ਹੀ ਹੁੰਦਾ। ਚਲੋ 10 ਹੁੰਦੇ ਨੇ ਘੁੰਮਣ ਫਿਰਨੇ ਵਾਲੇ ਜਿਨ੍ਹਾਂ ਨੇ ਵਾਪਸ ਮੁੜ ਕੇ ਜਾਣਾ। ਸਭ ਤੋਂ ਪਹਿਲਾਂ ਇਹਦੇ ਨੇ ਜੀ ਤਿੰਨ ਚਾਰ ਪ੍ਰੋਸੈਸ ਨੇ, ਤੁਸੀਂ ਕਿਵੇਂ ਜਿਹੜਾ ਆਪਣਾ VISITOR ਵੀਜ਼ਾ ਕਨਵਰਟ ਕਰ ਸਕਦੇ ਹੋ। ਆਪਾਂ ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਢੰਗ ਮੈਂ ਤੁਹਾਨੂੰ ਦੱਸਦਾ ਜੀ, ਤੁਸੀਂ ਕਿਵੇਂ ਕਨਵਰਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੀ, ਜਦੋਂ ਤੁਸੀਂ Canada ਦੇ ਵਿੱਚ ਆ ਗਏ, ਤੁਸੀਂ ਕੀ ਲੈਣਾ ਹੁੰਦੀ ਹੈ, ਤੁਹਾਨੂੰ ਚਾਹੀਦੀ ਹੁੰਦੀ ਹੈ ਜੀ LMIA। ਤੇ LMIA ਦਾ ਕੀ ਹੁੰਦਾ ਜੀ, ਉਹਦੇ ਨਾਲ ਤੁਸੀਂ ਕਿਸੇ ਆਪਣੇ Immigration ਵਾਲੇ ਨਾਲ ਵੀ ਗੱਲ ਕਰ ਸਕਦੇ ਹੋ, ਕਿਸੇ ਏਜੰਟ ਨਾਲ ਗੱਲ ਕਰ ਸਕਦੇ ਹੋ ਕਿ ਮੈਂ VISITOR ਵੀਜ਼ੇ ਤੇ ਆਇਆ ਹੋਇਆ ਜੀ ਤੇ ਮੈਨੂੰ LMIA ਚਾਹੀਦੀ ਆ। ਤੇ VISITOR ਵੀਜ਼ੇ ਦੀ ਮੈਂ ਤੁਹਾਨੂੰ ਦੱਸਦਾ ਜੀ, ਸਿਰਫ 6 ਮਹੀਨੇ ਦੀ ਵੈਲਿਡਿਟੀ ਹੁੰਦੀ ਆ। 6 ਮਹੀਨੇ ਬਾਅਦ ਤੁਹਾਨੂੰ ਕੰਟਰੀ ਇੱਕ ਵਾਰ ਛੱਡਣੀ ਪੈਂਦੀ ਆ, ਚਾਹੇ ਤੁਸੀਂ 2 ਦਿਨ ਲਈ ਚੱਲ ਜਾਓ, ਚਾਹੇ ਤੁਸੀਂ 4 ਦਿਨ ਲਈ ਚੱਲ ਜਾਓ, ਕੰਟਰੀ ਤੁਹਾਨੂੰ ਲੀਵ ਕਰਨੀ ਪੈਣੀ ਹੈ। ਸੋ ਜੇਕਰ ਤੁਸੀਂ ਕੰਟਰੀ ਲੀਵ ਕਰਦੇ ਹੋ, ਫਿਰ ਤੁਸੀਂ ਵਾਪਸ ਆ ਤਾਂ ਸਕਦੇ ਹੋ, ਪਰ ਜਿਹੜਾ ਖਰਚਾ ਹੈ ਉਹ ਫਿਰ ਤੁਹਾਡਾ ਲੱਗ ਜਾਣਾ। ਸੋ ਇਹ ਜਿਹੜੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ। ਸੋ ਆਪਾਂ ਗੱਲ ਕਰਦੇ ਹਾਂ ਜੀ VISITOR ਵੀਜ਼ੇ ਦੀ। ਜਦੋਂ ਤੁਸੀਂ ਕਿਸੇ ਏਜੰਟ ਨਾਲ ਗੱਲ ਕਰਦੇ ਹੋ, ਉਹਨੇ ਏਜੰਟ ਦੇ ਕੰਟਰੈਕਟ ਹੁੰਦੇ ਆ ਜੀ, ਜਿਵੇਂ ਕਿਸੇ ਕੰਪਨੀ ਵਾਲਿਆਂ ਦੇ ਨਾਲ, ਹੈ ਨਾ, ਕਿਸੇ Truck ਡਰਾਈਵਰਾਂ ਦੀਆਂ ਜਿਹੜੀਆਂ ਕੰਪਨੀਆਂ ਹੁੰਦੀਆਂ ਉਹਨਾਂ ਦੇ ਨਾਲ, ਕਿਸੇ ਮਕੈਨਿਕ ਦੇ ਸ਼ਾਪਸ ਦੇ ਨਾਲ, ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ, ਉਹ ਤੁਹਾਨੂੰ LMIA ਦਵਾ ਸਕਦਾ ਹੁੰਦਾ ਕਿਸੇ ਵੀ ਏਜੰਟ ਨਾਲ ਗੱਲਬਾਤ ਕਰਕੇ। ਜ਼ਿਆਦਾ ਕਰਕੇ ਏਜੰਟ ਕੀ ਹੁੰਦਾ ਜੀ, ਏਜੰਟ ਦੇ ਹੁੰਦੇ ਨੇ ਕੰਟਰੈਕਟ ਕਿਸੇ EMPLOYER ਦੇ ਨਾਲ, ਹੈ ਨਾ, ਕਿਸੇ Truck ਡਰਾਈਵਰ ਕੰਪਨੀਆਂ ਦੇ ਨਾਲ, ਮਕੈਨਿਕ ਦੇ ਨਾਲ, ਇਲੈਕਟ੍ਰੀਸ਼ੀਅਨ ਦੇ ਨਾਲ। ਸੋ ਸਭ ਤੋਂ ਪਹਿਲਾ ਪ੍ਰੋਸੈਸ ਇਹੀ ਹੁੰਦਾ ਜੀ, ਜਿਹੜੇ VISITOR ਵੀਜ਼ੇ ਤੇ ਆਏ ਨੇ, ਉਹਨਾਂ ਨੇ ਕੀ ਕਰਨਾ ਜੀ, ਆਪਣਾ ਕਿਸੇ ਵੀ Immigration ਵਾਲੇ ਨਾਲ ਗੱਲ ਕਰ ਸਕਦੇ ਆ। ਜੇ ਕੋਈ ਉਹਦਾ ਯਾਰ ਦੋਸਤ ਕਿਸੇ ਵਧੀਆ ਕੰਪਨੀ 'ਚ ਕੰਮ ਕਰ ਸਕਦਾ, ਜੇ ਉਹਨੂੰ ਡਾਇਰੈਕਟਲੀ LMIA ਦਵਾ ਸਕਦਾ, ਤੇ ਤੁਸੀਂ ਉਹਦੇ ਨਾਲ ਵੀ ਗੱਲ ਕਰ ਸਕਦੇ ਹੋ। ਇਹਦਾ ਕੀ ਫਾਇਦਾ ਜੀ, ਜਦੋਂ ਤੁਸੀਂ ਡਾਇਰੈਕਟਲੀ ਗੱਲ ਕਿਸੇ ਨਾਲ ਕਰ ਲਈ, ਤੁਹਾਡੇ ਬਹੁਤ ਜ਼ਿਆਦਾ ਪੈਸੇ ਬਚ ਜਾਣੇ ਨੇ, ਕਿਉਂਕਿ ਜਿਹੜੀ LMIA ਦੀ ਕੋਸਟ ਹੁੰਦੀ ਆ, 1000 ਕੁ ਡਾਲਰ ਹੁੰਦੀ ਹੈ, ਤੇ $155 ਜਿਹੜੀ ਉਹਦੀ ਸਟੈਂਪ ਹੁੰਦੀ, ਜਦੋਂ LMIA ਤੁਹਾਨੂੰ ਸਟੈਂਪ ਹੋ ਕੇ ਆਉਂਦੀ, ਉਹ ਤੇ $155 ਜ਼ਿਆਦਾ ਤੋਂ ਜ਼ਿਆਦਾ 1500 ਡਾਲਰ ਦਾ ਖਰਚ ਲਾ ਲਓ, ਲੱਖ ਰੁਪਇਆ ਖਰਚ ਲਾ ਲਓ। ਚਲੋ ਜੇ ਕੋਈ ਯਾਰ ਦੋਸਤ ਵਿੱਚ ਪੈ ਗਿਆ, ਚਲੋ ਕੋਈ ਹੋਰ ਜਾਣਕਾਰ, ਕੋਈ ਰਿਸ਼ਤੇਦਾਰ, 2 ਲੱਖ ਲਾ ਲਓ, 2 ਕੁ ਲੱਖ ਤੱਕ ਜਿਹੜਾ ਇਹਦਾ ਖਰਚਾ ਹੁੰਦਾ, ਅਸਲ ਦੇ ਵਿੱਚ ਜਿਹੜਾ ਖਰਚਾ ਹੁੰਦਾ ਹੈ। ਪਰ ਜੇਕਰ ਤੁਸੀਂ Immigration ਵਾਲੇ ਨਾਲ ਗੱਲ ਕਰ ਲਓ, ਜੇ ਤੁਹਾਨੂੰ ਯਾਰ ਦੋਸਤ ਕੋਈ ਜਾਣਦਾ ਹੈ ਜਾਂ ਨਹੀਂ ਵੀ ਜਾਣਦਾ, ਉਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਉਹਨੂੰ ਕਹੋ ਵੀ ਮੈਨੂੰ ਜਿਹੜੀ LMIA ਚਾਹੀਦੀ ਹੈ, ਉਹਨੇ ਤੁਹਾਨੂੰ ਅਪਰੂਵ ਕਰਵਾ ਕੇ ਦੇਣੀ ਹੁੰਦੀ, ਉਹ ਅੱਗੇ ਕਿਸੇ ਬੰਦੇ ਨਾਲ ਗੱਲ ਕਰੂੰਗਾ। ਜਿਹੜੇ ਵੀ ਸੈਕਟਰ 'ਚ ਜੇ ਤੁਹਾਨੂੰ ਚਾਹੀਦੀ ਹੈ, ਜੇ ਤੁਹਾਡੇ ਕੋਲ ਸਕਿੱਲ ਹੈਗਾ ਹੈ, ਸਪੋਜ਼ ਕਰੋ ਤੁਸੀਂ ਮਕੈਨਿਕ ਹੋ ਇੰਡੀਆ ਦੇ ਵਿੱਚ, ਤੁਹਾਡੇ ਕੋਲ ਮਕੈਨਿਕ ਦਾ ਸਕਿੱਲ ਹੈਗਾ, ਤੇ ਉਹਨੂੰ ਕਹੋ ਵੀ ਮੈਨੂੰ ਮਕੈਨਿਕ ਦੇ ਵਿੱਚ LMIA ਚਾਹੀਦੀ ਹੈ, ਉਹ ਅੱਗੇ ਉਸ ਕੰਪਨੀ ਦੇ ਨਾਲ ਗੱਲ ਕਰੂੰਗਾ ਤੇ ਤੁਹਾਨੂੰ LMIA approve ਕਰਵਾ ਕੇ ਦਊਗਾ। ਪਰ ਇਹ ਸਾਰਾ ਪ੍ਰੋਸੈਸ ਤੁਹਾਨੂੰ 6 ਮਹੀਨੇ ਦੇ ਵਿੱਚ ਵਿੱਚ ਕਰਵਾਉਣਾ ਪੈਣਾ। ਜਦੋਂ ਆਪਾਂ VISITOR ਵੀਜ਼ੇ ਤੇ ਆ ਜਾਂਦੇ ਆ ਜੀ, ਉਹ ਖਾਸ ਕਰਕੇ ਧਿਆਨ ਰੱਖਿਆ ਕਰੋ ਵੀ 6 ਮਹੀਨੇ ਦੇ ਵਿੱਚ ਆਪਾਂ ਇਹ ਕੰਮ ਕਰਨਾ ਹੈ ਤੇ ਸਾਨੂੰ ਜਿਹੜੀ LMIA approve ਕਰਵਾਉਣੀ ਹੈ। ਜੇ ਇਹ ਪ੍ਰੋਸੈਸ 6 ਮਹੀਨੇ ਦੇ ਵਿੱਚ ਨਾ ਹੋਇਆ, ਫਿਰ ਤੁਹਾਡਾ ਵਾਪਸ ਇੱਕ ਵਾਰ ਮੁੜਨਾ ਹੀ ਪੈਣਾ। ਸੋ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਤੇ ਜਿਹੜੇ ਵੀ VISITOR ਵੀਜ਼ੇ ਤੇ ਆਉਂਦੇ ਨੇ ਇੰਡੀਆ ਤੋਂ, ਉਹ ਕਦੇ ਵੀ ਆਪਣੇ Immigration ਜਦੋਂ ਉਹਨਾਂ ਦੀ ਹੁੰਦੀ ਹੈ ਏਅਰਪੋਰਟ ਤੇ, ਕਦੇ ਇਹ ਨਾ ਕਿਹਾ ਕਰੋ ਕਿ ਅਸੀਂ ਉੱਥੇ ਕੰਮ ਕਰਨ ਚੱਲੇ ਆ। ਤੁਸੀਂ ਇਹੀ ਕਹਿਣਾ ਹੁੰਦਾ ਕਿ ਅਸੀਂ ਉੱਥੇ ਘੁੰਮਣ ਚੱਲੇ ਆ ਜੀ, ਘੁੰਮ ਕੇ ਅਸੀਂ 1 ਮਹੀਨੇ ਦੇ ਵਿੱਚ ਜਾਂ 2 ਮਹੀਨੇ ਦੇ ਵਿੱਚ, ਜਿੰਨਾ ਵੀ ਤੁਹਾਡਾ ਟਾਈਮ ਪੀਰੀਅਡ, ਆਪਾਂ ਵਾਪਸ ਆ ਜਾਣਾ। ਜਿਹੜਾ ਇੱਥੇ ਦਾ ਪ੍ਰੋਸੈਸ ਚੱਲੂਗਾ, ਉਹ ਫਿਰ ਆਪਣੀਆਂ ਬਾਅਦ ਦੀਆਂ ਗੱਲਾਂ ਹੁੰਦੀਆਂ, ਬਟ ਏਅਰਪੋਰਟ ਤੇ ਇਹ ਐਵੇਂ ਕਹਿ ਕੇ ਆਪਾਂ ਉੱਥੇ ਤੋਂ ਨਿਕਲ ਸਕਦੇ ਹਾਂ। ਇਹ ਤਾਂ ਚਲੋ ਹੋ ਗਿਆ ਜੀ ਇੱਕ ਪ੍ਰੋਸੈਸ, ਆਪਾਂ Immigration ਵਾਲੇ ਨਾਲ ਗੱਲ ਕਰ ਲਈ ਤੇ ਜਾਂ ਫਿਰ ਕਿਸੇ ਡਾਇਰੈਕਟ EMPLOYER ਨਾਲ ਗੱਲ ਕਰ ਲਈ। ਤੇ ਜੇ ਇਹ ਵੀ ਹੱਲ ਨਾ ਹੋਇਆ, ਦੂਜਾ ਹੱਲ ਕੀ ਹੁੰਦਾ ਜੀ? ਜੇਕਰ ਤੁਹਾਡੇ ਕੋਲ ਕੋਈ ਸਕਿੱਲ ਹੈਗਾ, ਇਹਦਾ ਪ੍ਰੋਸੈਸ ਚੱਲਦਾ ਕਿਵੇਂ ਹੈ? ਜਦੋਂ ਜਿਹੜੇ ਇੰਡੀਆ 'ਚ ਬੈਠੇ ਨੇ, ਹਨਾ, ਉਹ VISITOR ਵੀਜ਼ੇ ਤੇ ਆਉਣਾ ਚਾਹੁੰਦੇ ਨੇ, ਉਹ ਕਿਵੇਂ ਆ ਸਕਦੇ ਨੇ? ਇੱਥੇ ਕਿਸੇ ਬੰਦੇ ਨਾਲ ਗੱਲ ਕੀਤੀ ਹੋਵੇ ਤੁਸੀਂ, ਆਪਾਂ ਨੀਅਰ ਅਬਾਊਟ 30 ਤੋਂ 35 ਲੱਖ ਇੰਡੀਆ ਦੇ ਵਿੱਚ ਦੇ ਕੇ ਆ ਜਾਂਦੇ ਆ ਨਾ LMIA ਦਾ, ਸਿਰਫ LMIA approve ਕਰਵਾਉਣ ਦਾ। ਬਟ ਅਸਲ ਵਿੱਚ ਇੰਨੇ ਪੈਸੇ ਨਹੀਂ ਹੁੰਦੇ। ਜਿਹੜੇ ਏਜੰਟ ਨਾਲ ਅਸੀਂ ਗੱਲ ਕਰਦੇ ਆ, ਉਹ ਸਾਤੋਂ ਇੰਨੇ ਪੈਸੇ ਲੈਂਦੇ ਆ LMIA ਦੇ। ਬਟ ਇਹ ਅੱਜ ਕੱਲ੍ਹ ਦਾ ਰੇਟ ਵੀ ਚੱਲਦਾ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਕੋਲੋਂ ਵੱਧ ਪੈਸੇ ਲਏ ਜਾਂਦੇ ਨੇ, ਅੱਜ ਕੱਲ੍ਹ ਦਾ ਰੇਟ ਹੈ। ਬਟ ਜਿਹੜਾ ਅਸਲ ਚੀਜ਼ ਹੈ, ਉਹ ਸਾਰਾ ਖਰਚਾ 2 ਕੁ ਲੱਖ ਦਾ ਹੈ। 2 ਕੁ ਲੱਖ ਦੇ ਵਿੱਚ ਤੁਸੀਂ ਜਿਹੜੀ Work ਪਰਮਿਟ Canada ਦੇ ਵਿੱਚ ਲੈ ਸਕਦੇ ਹੋ, ਜੇਕਰ ਤੁਹਾਨੂੰ ਵਧੀਆ ਬੰਦਾ ਮਿਲ ਗਿਆ ਜਾਂ ਕੋਈ ਵਧੀਆ EMPLOYER ਮਿਲ ਗਿਆ ਜਿਹੜੀ ਤੁਹਾਡੀ ਇਸ ਚੀਜ਼ 'ਚ ਹੈਲਪ ਕਰਦੇ। ਸੋ ਇਹਨਾਂ ਚੀਜ਼ਾਂ ਦਾ ਸਾਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਉਹ ਇਹ ਜਿਹੜੀਆਂ ਚੀਜ਼ਾਂ ਸਾਨੂੰ ਖਾਸ ਕਰਕੇ ਧਿਆਨ ਰੱਖਣੀ ਚਾਹੀਦੀਆਂ, ਜੇਕਰ ਤੁਹਾਡੇ ਕੋਲ ਕੋਈ ਇੰਡੀਆ ਦੇ ਵਿੱਚ ਸਕਿੱਲ ਹੈਗਾ, ਸੋ ਕੋਸ਼ਿਸ਼ ਕਰਿਓ ਵੀ ਤੁਸੀਂ ਉਹਦੇ ਵਿੱਚ ਹੀ LMIA ਲਓ, ਕਿਉਂਕਿ ਜਦੋਂ ਤੁਹਾਨੂੰ ਕੰਮ ਆਉਂਦਾ ਹੁੰਦਾ ਤੇ EMPLOYER ਤੁਹਾਨੂੰ ਸਸਤੀ LMIA ਦੇ ਸਕਦਾ, ਉਹਦੇ ਨਾਲ ਤੁਹਾਨੂੰ ਸਸਤੇ 'ਚ ਸਰ ਸਕਦਾ ਤੁਹਾਡਾ। ਜੇਕਰ ਤੁਹਾਨੂੰ ਕੋਈ ਕੰਮ ਹੀ ਨਹੀਂ ਆਉਂਦਾ, ਸੋ ਉਹਨਾਂ ਲਈ ਵੀ ਔਖਾ ਹੋ ਜਾਂਦਾ, ਕਿਉਂਕਿ ਇੱਕ ਫਰੈਸ਼ ਬੰਦੇ ਨੂੰ ਕੰਮ ਦੇਣਾ ਥੋੜ੍ਹਾ ਜਿਹਾ ਔਖਾ ਹੁੰਦਾ। ਸੋ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਕਿਵੇਂ ਆ ਜੀ, EMPLOYER ਕਿਵੇਂ LMIA ਦਿੰਦੇ, ਇਹ ਚੀਜ਼ ਸਾਰਿਆਂ ਨੂੰ ਨਹੀਂ ਪਤਾ ਹੋਣੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਜੀ। ਜਦੋਂ ਕੋਈ ਬੰਦਾ ਇੰਡੀਆ ਤੋਂ ਆਉਂਦਾ ਹੈ, ਉਹਨਾਂ ਲਈ ਪ੍ਰੋਸੈਸ ਦੱਸ ਰਿਹਾ। ਜਦੋਂ ਇੰਡੀਆ ਤੇ ਆਉਂਦਾ, ਜਿਹੜੇ ਬੰਦੇ ਨਾਲ ਤੁਹਾਨੂੰ LMIA ਦੇਣੀ ਹੁੰਦੀ ਹੈ ਨੀ, ਉਹਨਾਂ ਜੀ ਇੱਕ ਇੱਥੇ ਕੋਈ ਡਿਪਾਰਟਮੈਂਟ ਹੈ, ਉਹਦੇ ਵਿੱਚ ਉਹਨਾਂ ਨੇ ਐਡ ਪਾਣੀ ਹੁੰਦੀ ਹੈ ਆਪਣੀ ਨਿਊਜ਼ ਰਿਪੋਰਟਰਾਂ 'ਚ, ਹੈ ਨਾ, ਨਿਊਜ਼ ਵਗੈਰਾ 'ਚ ਲਾਓ, ਰਿਪੋਰਟਰਾਂ ਤੇ ਬੁਲਵਾਉਣਾ ਪੈਂਦਾ, EMPLOYER ਬੁਲਾ ਦਿੰਦੇ, ਉਹ ਕਾਮਨਲੀ ਇਹ ਚੀਜ਼ਾਂ ਜਿਹੜੀਆਂ ਚੱਲਦੀਆਂ।
ਇੱਕ ਅੱਧਾ ਮਹੀਨਾ ਉਹਨਾਂ ਨੇ ਜਿਹੜੀ ਐਡ ਚਲਾ ਕੇ ਰੱਖਣੀ। ਇੱਕ ਮਹੀਨਾ ਜਦੋਂ ਹੋ ਜਾਂਦਾ, ਉਹਨਾਂ ਨੂੰ ਬੰਦੇ ਨਹੀਂ ਮਿਲਦੇ। ਪਹਿਲਾਂ ਐਡ ਇਹ ਚਲਾਉਂਦੇ ਵੀ ਸਾਨੂੰ ਬੰਦੇ ਦੀ ਹਾਇਰਿੰਗ ਕਰਨੀ ਆ, ਆਪਾਂ ਨਾ ਬੰਦੇ ਚਾਹੀਦੇ ਨੇ ਸਾਨੂੰ। ਜਦੋਂ ਉਹਨਾਂ ਨੂੰ ਇੱਕ ਮਹੀਨਾ ਐਡ ਚਲਾ ਲੈਂਦੇ, ਪਰ ਹਾਇਰ ਤਾਂ ਉਹਨਾਂ ਨੇ ਕੋਈ ਕਰਨਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਬੰਦਾ ਸੱਦਣਾ ਹੁੰਦਾ ਇੰਡੀਆ ਤੋਂ। ਫਿਰ ਇੱਕ ਮਹੀਨੇ ਬਾਅਦ ਉਸ ਡਿਪਾਰਟਮੈਂਟ ਨਾਲ ਗੱਲ ਕਰਦੇ ਆ, ਕੁਝ ਸੋਸ਼ਲ ਵੈਲਫੇਅਰ ਕੁਝ ਐਵੇਂ ਡਿਪਾਰਟਮੈਂਟ ਆ, ਉਹਦੇ ਨਾਲ ਗੱਲ ਕਰਦੇ ਤੇ ਉਹਨਾਂ ਨੂੰ ਫਿਰ ਦੱਸਦੇ ਵੀ ਸਾਨੂੰ ਇੱਥੇ ਜਿਹੜੀ ਸਾਡੀ ਰਿਕੁਆਇਰਮੈਂਟ ਹੈ ਕਿਸੇ ਬੰਦੇ ਨਾਲ ਮੈਚ ਨਹੀਂ ਹੋਈ ਤੇ ਆਪਾਂ ਬੰਦਾ ਇੰਡੀਆ ਤੋਂ ਬੁਲਵਾਉਣਾ। ਜਦੋਂ ਇੱਕ ਡੇਢ ਮਹੀਨਾ ਨਿਊਜ਼ ਵੀ ਚੱਲੀ ਹੁੰਦੀ, ਉਹਨਾਂ ਨੂੰ ਲੱਗਦਾ ਵੀ ਬੰਦਾ ਨਹੀਂ ਮਿਲਿਆ, ਤੇ ਫਿਰ ਉਹ ਕੀ ਕਰਦੇ ਨੇ ਜੀ, ਫਿਰ ਇੰਡੀਆ ਤੋਂ ਜਿਹੜੀ LMIA approve ਕਰ ਦਿੰਦੇ ਵੀ ਤੁਸੀਂ ਬੰਦਾ ਇੰਡੀਆ ਤੋਂ ਬੁਲਾ ਸਕਦੇ ਹੋ। ਇਸ ਢੰਗ ਦੇ ਨਾਲ ਜਿਹੜਾ ਬੰਦਾ ਇੰਡੀਆ ਤੋਂ ਇੱਥੇ ਬੁਲਾਇਆ ਜਾਂਦਾ LMIA ਤੇ, ਜਿਵੇਂ ਕਿ ਆਪਾਂ Truck ਡਰਾਈਵਰ ਵੀਰ ਸਾਡੇ ਦੁਬਈ ਤੋਂ ਆਉਂਦੇ, ਬਹਿਰੀਨ ਲਾ ਲਓ, ਸਾਊਦੀ ਲਾ ਲਓ, ਕਤਰ ਲਾ ਲਓ, ਇਹਨਾਂ ਦੇਸ਼ਾਂ ਚੋਂ ਆਉਂਦੇ ਆ ਨਾ, ਯੂਰਪ ਚੋਂ ਆਉਂਦੇ ਨੇ, ਉਹ ਇਸ ਢੰਗ ਨਾਲ ਬੁਲਾਏ ਜਾਂਦੇ। ਬਟ ਉਹਨਾਂ ਤੋਂ ਜਿਹੜੇ ਪੈਸੇ ਲਏ ਜਾਂਦੇ 30-35 ਲੱਖ ਦੇ ਆਸ-ਪਾਸ ਨੋਰਮਲੀ ਜਿਹੜਾ ਖਰਚਾ ਅੱਜ ਕੱਲ੍ਹ ਆ ਰਿਹਾ ਤੇ ਆਉਂਦਾ ਹੀ ਹੈ। ਸੋ ਇਹ ਚੀਜ਼ਾਂ ਹੁੰਦੀਆਂ ਜੀ, ਸਾਨੂੰ ਜਿਹੜਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਤੇ ਅਗਲੀ ਗੱਲ, ਜਿਹੜਾ ਇੱਕ ਸੌਖੇ ਢੰਗ ਨਾਲ ਜੇ ਤੁਸੀਂ LMIA ਲੈਣੀ ਹੋਵੇ, ਜਿਹਦੇ ਤੁਹਾਨੂੰ ਪੈਸੇ ਵੀ ਵਧੀਆ ਬਣਨ, ਹੁੰਦਾ ਜੀ Truck ਵਾਲਾ। Truck ਦੇ ਵਿੱਚ ਕੀ ਕਰਨਾ, 6 ਮਹੀਨੇ ਦੇ ਵਿੱਚ ਟਾਈਮ ਨਾ ਕਦੇ ਵੀ ਵੇਸਟ ਕਰੋ, 6 ਮਹੀਨੇ ਬਹੁਤ ਘੱਟ ਹੁੰਦੇ। ਜਦੋਂ ਤੁਸੀਂ 6 ਮਹੀਨੇ ਚ ਪਹਿਲੇ ਹੀ ਮਹੀਨੇ ਆਏ, ਸਭ ਤੋਂ ਪਹਿਲਾਂ ਆਪਣਾ ਆ ਕੇ ਇੱਥੇ G1 ਦੇ ਦਿਓ, ਜਿਹੜਾ ਕਿ ਨੌਲੇਜ ਟੈਸਟ ਕਹਿ ਦਿੰਦੇ ਆ ਦੁਬਈ ਦੇ ਵਿੱਚ, ਨੌਲੇਜ ਟੈਸਟ ਕਹਿੰਦੇ ਉਹਨੂੰ। ਸਿਗਨੇਚਰ ਹੋ ਗਏ ਜਿਹੜੇ ਆਪਣੇ ਸਾਈਨ ਹੋ ਗਏ, ਸੌਰੀ, ਸਾਈਨ ਵਾਲਾ ਟੈਸਟ ਜਾਂ ਫਿਰ ਰੂਲਸ ਰੈਗੂਲੇਸ਼ਨ ਵਾਲਾ ਟੈਸਟ ਜਿਹੜਾ ਗੱਡੀਆਂ Truck ਚਲਾਣੇ ਵਾਸਤੇ ਹੁੰਦਾ, ਗੱਡੀਆਂ ਵਾਸਤੇ ਹੁੰਦਾ ਖਾਸ ਕਰਕੇ। ਉਸ ਤੋਂ ਬਾਅਦ ਆਪਣਾ G ਦੇ ਦਿਓ ਜੀ, ਤੁਹਾਡਾ ਗੱਡੀ ਦਾ ਲਾਇਸੈਂਸ ਬਣ ਜਾਣਾ 15-20 ਦਿਨ ਚ। ਤੁਸੀਂ ਆਪਣਾ ਆਰਾਮ ਨਾਲ 15-20 ਕੁ ਹਫ਼ਤੇ ਦੇ ਵਿੱਚ ਤੁਸੀਂ ਬਣਾ ਸਕਦੇ ਹੋ। ਆਂਦੇ ਸਾਰ ਹੀ ਆਪਣਾ ਕੋਈ ਯਾਰ ਦੋਸਤ ਹੈਗਾ, ਉਹਦੇ ਤੋਂ PDF ਲੈ ਕੇ ਰੱਖੋ, ਇੰਡੀਆ ਤੋਂ ਹੀ ਪੜ੍ਹ ਕੇ ਆਓ PDF, ਇੱਥੇ ਆ ਕੇ ਦੂਜੇ ਦਿਨ ਟੈਸਟ ਦੇ ਦਿਓ। ਦੂਜੇ ਦਿਨ ਟੈਸਟ ਦੇ ਦਿਓ। ਦੋ ਕੁ ਦਿਨ ਦੀਆਂ ਕਲਾਸਾਂ ਲਈਆਂ ਜੀ, ਹੈ ਨਾ, 40-45 ਡਾਲਰ ਲੱਗਦੇ ਨੇ ਇੱਕ ਕਲਾਸ ਦੇ। 2 ਦਿਨ ਚ ਤੁਹਾਨੂੰ ਰੂਲ ਵਗੈਰਾ ਪਤਾ ਲੱਗ ਜਾਣੇ ਵੀ ਕਿੱਧਰ ਤੇ ਤੁਸੀਂ ਗੱਡੀ ਮੋੜਨੀ ਹੈ, ਕੱਟਣੀ ਹੈ, ਜੋ ਵੀ ਹਿਸਾਬ ਕਿਤਾਬ ਹੈ, ਤੇ ਉਹ ਵੀ ਤੁਹਾਡਾ ਹੋ ਜਾਏਗਾ ਜੀ ਹੀਲਾ। ਤੇ ਉਹਦੇ ਬਾਅਦ ਆਪਣਾ ਲਾਇਸੈਂਸ ਬਣਾ ਲਓ। ਲਾਇਸੈਂਸ ਨੂੰ ਤੁਹਾਨੂੰ 2-2.5 ਮਹੀਨੇ ਲੱਗਣੇ ਨੇ। 2-3 ਕੁ ਮਹੀਨੇ ਦੇ ਵਿੱਚ ਆਪਣਾ ਇਹ ਪ੍ਰੋਸੈਸ ਕਰਕੇ ਰੱਖੋ, ਨਾਲ ਕਿਸੇ ਬੰਦੇ ਨਾਲ ਗੱਲ ਕਰਕੇ ਰੱਖੋ ਵੀ ਮੈਨੂੰ Truck ਦੀ LMIA ਚਾਹੀਦੀ ਹੈ। Truck ਦੀ LMIA ਮੈਂ ਤਾਂ ਕਹਿ ਰਿਹਾ ਜੀ ਕਿਉਂਕਿ Truck ਦੇ ਵਿੱਚ ਮੈਨੂੰ ਲੱਗਦਾ ਘੱਟੋ ਘੱਟ ਵੀ ਆਪਾਂ 7 ਤੋਂ 8 ਹਜ਼ਾਰ ਦੀ ਇਨਕਮ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਸੋ Truck ਦੀ LMIA ਮਿਲਣੀ ਕਿੱਦਾਂ ਜੀ? ਜਾਂ ਤਾਂ ਤੁਸੀਂ ਕਿਸੇ ਜਿਹੜਾ ਯਾਰ ਦੋਸਤ ਤੁਹਾਡਾ ਆਲਰੇਡੀ Truck ਚਲਾਉਂਦਾ, ਉਹਦੇ ਨਾਲ ਗੱਲਬਾਤ ਕਰੋ ਵੀ ਆਪਣੀ ਕੰਪਨੀ ਦੇ ਵਿੱਚ ਮੈਨੂੰ ਰਖਵਾ ਦੇ। ਸੋ ਤੁਹਾਨੂੰ ਸੌਖੇ ਢੰਗ ਨਾਲ LMIA ਵੀ ਨਹੀਂ ਦਊਂਗਾ ਤੇ ਰੱਖੂੰਗਾ ਵੀ ਨਹੀਂ। ਤੁਸੀਂ ਉਹਦੇ ਨਾਲ ਕੀ ਕਰ ਸਕਦੇ ਹੋ ਜੀ? ਤੁਸੀਂ ਉਹਨੂੰ ਕਹਿਣਾ ਵੀ ਮੇਰੇ ਨਾਲ ਕੰਟਰੈਕਟ ਕਰ ਲੈ ਸਾਲ 2 ਸਾਲ ਦਾ, ਮੈਨੂੰ ਘੱਟ ਪੈਸੇ ਦੇ ਦੀਂ, ਤੇ ਐਦਾਂ ਉਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ, ਘੱਟ ਪੈਸੇ ਦੇ ਵਿੱਚ ਉੱਥੇ ਰੱਖ ਹੋ ਸਕਦੇ ਹੋ, ਕਿਉਂਕਿ ਇਹ ਚੀਜ਼ ਤੁਹਾਨੂੰ ਕਰਨੀ ਪੈਣੀ, ਤੁਹਾਨੂੰ ਇਸ ਚੀਜ਼ ਦੀ ਨੀਡ ਹੈ, ਤੁਹਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਵੀ ਹੈਗੀ। ਜੇਕਰ ਤੁਸੀਂ ਇਹ ਚੀਜ਼ ਕਰਦੇ ਹੋ, ਸੋ ਤੁਹਾਡਾ ਦੇਖੋ ਕੰਮ ਦਾ ਤੁਹਾਨੂੰ ਕੰਮ ਵੀ ਮਿਲ ਗਿਆ, 2 ਸਾਲ ਦਾ WORK ਪਰਮਿਟ ਵੀ ਮਿਲ ਗਿਆ। 2 ਜਾਂ 3 ਸਾਲ ਦਾ WORK ਪਰਮਿਟ ਹੁੰਦਾ, ਉਹ ਵੇਜ ਤੇ ਡਿਪੈਂਡ ਕਰਦਾ ਹੁੰਦਾ ਵੀ ਤੁਹਾਡੀ ਕਿੰਨੀ ਕੁ ਤਨਖਾਹ ਹੈ, ਕਿੰਨੇ ਕੁ ਤੁਸੀਂ ਪੈਸੇ ਕਮਾ ਰਹੇ ਹੋ, ਉਹਦੇ ਤੇ ਡਿਪੈਂਡ ਕਰਨਾ ਤੁਹਾਡਾ WORK ਪਰਮਿਟ। ਸੋ ਇਹਦੇ ਨਾਲ ਤੁਸੀਂ ਸੌਖੇ ਢੰਗ ਨਾਲ LMIA ਵੀ ਲੈ ਸਕਦੇ ਹੋ ਤੇ ਕੰਮ ਵੀ ਕਰ ਸਕਦੇ ਹੋ ਤੇ ਵਧੀਆ ਕਮਾ ਵੀ ਸਕਦੇ ਹੋ। Truck ਇੱਕ ਇਹੋ ਜਿਹਾ ਪ੍ਰੋਫੈਸ਼ਨ ਹੈ, ਜੇ ਤੁਹਾਡੇ ਹੱਥ ਕੁਝ ਨਹੀਂ ਹੈ ਤਾਂ ਤੁਸੀਂ Truck ਚਲਾਉਣਾ ਸ਼ੁਰੂ ਕਰ ਦਿਓ। Truck ਦੇ ਵਿੱਚ ਤੁਹਾਨੂੰ ਵਧੀਆ ਪੈਸੇ ਮਿਲ ਜਾਂਦੇ ਆ, ਪਰ Truck ਵੀ ਹਰ ਕੋਈ ਨਹੀਂ ਚਲਾ ਸਕਦਾ ਜਿਹਨੂੰ ਕੋਈ ਐਕਸਪੀਰੀਅੰਸ ਹੈ, ਜਿਹੜਾ ਕੋਈ ਲਗਨ ਨਾਲ Truck ਚਲਾਉਣਾ ਚਾਹੁੰਦਾ, ਕਿਉਂਕਿ Truck ਚਲਾਉਣਾ ਕੋਈ ਸੌਖਾ ਕੰਮ ਨਹੀਂ ਹੈ।
ਕਿਉਂਕਿ ਇੱਥੇ Truck ਚਲਾਉਣਾ 2-2000 ਕਿਲੋਮੀਟਰ, 3-3000 ਕਿਲੋਮੀਟਰ Truck ਚਲਾਉਣਾ ਪੈਂਦਾ। ਜੇਕਰ ਆਪਾਂ ਇੰਡੀਆ ਤੇ ਆਪਣੇ Punjab ਤੋਂ ਦਿੱਲੀ ਤੱਕ ਜਾਣਾ ਹੁੰਦਾ, 600 ਕਿਲੋਮੀਟਰ ਦੇ ਵਿੱਚ ਬੰਦਾ ਕਹਿੰਦਾ ਵੀ ਤਿੰਨ ਥਾਂ ਰੁਕ ਜਾਓ, ਬੱਸ ਹੋ ਗਈ ਜੀ, ਸਫ਼ਰ ਹੋ ਗਿਆ, ਇੱਕ ਦਿਨ ਰੈਸਟ ਕਰਾਂਗੇ। ਸੋ ਇੱਥੇ ਉਹ ਕੰਮ ਨਹੀਂ ਚੱਲਦਾ। ਰੈਸਟ ਕਰਨੀ ਤਾਂ ਬਹੁਤ ਔਖੀ ਗੱਲ ਹੈ, ਕਿਉਂਕਿ 5-6 ਦਿਨ ਜਦੋਂ ਅਮਰੀਕਾ ਦਾ ਜਿਹੜਾ ਬੰਦਾ ਲਾ ਕੇ ਗੇੜਾ ਆਉਂਦਾ, ਇੱਕ ਅੱਧੇ ਦਿਨ ਦੀ ਸਿਰਫ ਰੈਸਟ ਹੁੰਦੀ ਹੈ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ। ਬਟ ਇਹੀ ਚੀਜ਼ ਹੈ ਜਿਹੜੀ Work ਪਰਮਿਟ ਤੁਹਾਨੂੰ ਸੌਖਾ ਦਵਾ ਸਕਦੀ ਹੈ, ਕਿਵੇਂ ਤੁਸੀਂ ਕਨਵਰਟ ਕਰ ਸਕਦੇ ਹੋ, ਇਹੀ ਚੀਜ਼ ਇੱਕ ਸੌਖਾ ਢੰਗ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਖਾਸ ਕਰਕੇ ਰੱਖ ਕੇ ਆਇਓ ਜਦੋਂ ਵੀ ਤੁਸੀਂ ਆਪਣਾ Work ਪਰਮਿਟ 'ਚ ਕਨਵਰਟ ਹੋਣਾ ਹੈ VISITOR ਵੀਜ਼ੇ ਨੂੰ। ਜਦੋਂ ਤੁਸੀਂ Work ਪਰਮਿਟ ਤੇ ਹੋਗੇ, 2 ਸਾਲ ਬਾਅਦ ਤੁਸੀਂ ਆਪਣਾ ਕੋਈ ਭੈਣ ਭਰਾ ਬੁਲਾ ਸਕਦੇ ਹੋ, ਹੈ ਨਾ, ਕੋਈ ਬੰਦਾ ਹੈ ਆਪਣੀ ਘਰ ਵਾਲੀ ਨੂੰ ਬੁਲਾ ਸਕਦਾ, ਜੇ ਘਰ ਵਾਲੀ ਆਪਣੇ ਹਸਬੈਂਡ ਨੂੰ ਬੁਲਾ ਸਕਦੀ ਹੈ। ਸੋ ਇਹ ਵਾਲੀਆਂ ਚੀਜ਼ਾਂ ਤੁਸੀਂ ਕਰ ਸਕਦੇ ਹੋ 2 ਸਾਲ ਦੇ ਬਾਅਦ। ਪਰ ਤੁਸੀਂ ਹਾਂ ਆਪਣੇ ਯਾਰ ਦੋਸਤ ਨੂੰ ਨਹੀਂ ਬੁਲਾ ਸਕਦੇ ਜਦੋਂ ਤੱਕ ਤੁਸੀਂ ਪੱਕੇ ਨਹੀਂ ਹੁੰਦੇ। ਪੱਕੇ ਹੋਣ ਤੋਂ ਬਾਅਦ ਤੁਸੀਂ ਟਰਾਈ ਕਰ ਸਕਦੇ ਹੋ, ਬਟ ਬਹੁਤ ਔਖਾ ਹੁੰਦਾ ਜਦੋਂ ਆਪਾਂ ਕਿਸੇ ਆਪਣੇ ਯਾਰ ਦੋਸਤ ਨੂੰ ਆਉਂਦੇ, ਉਹ ਵੀਜ਼ਾ ਲੱਗਣਾ ਸੌਖਾ ਨਹੀਂ। ਆਪਣੇ ਖਾਸ ਕਰਕੇ ਭੈਣ ਭਰਾ, ਆਪਣੇ ਖਾਸ ਕਰਕੇ ਤੁਸੀਂ ਆਪਣੇ ਮਾਪਿਆਂ ਦਾ ਤੇ ਆਪਣੇ ਭੈਣ ਭਰਾ ਦਾ ਜਾਂ ਆਪਣੇ ਘਰ ਵਾਲੀ ਘਰ ਵਾਲੀ ਦਾ ਵੀਜ਼ਾ ਈਜ਼ੀਲੀ ਲਵਾ ਸਕਦੇ ਹੋ। ਸੋ ਇਹ ਚੀਜ਼ ਦਾ ਜ਼ਰੂਰ ਟਰਾਈ ਕਰ ਲਿਆ ਕਰੋ। ਤੇ ਇੱਕ VISITOR to WORK permit ਚ ਕਨਵਰਟ ਹੋਣਾ ਇਹ ਬਹੁਤ ਇੱਕ ਘੱਟ ਪੈਸੇ 'ਚ ਹੋ ਜਾਂਦਾ, ਬਟ ਜਿਵੇਂ ਜਿਵੇਂ ਸਰਕਲ ਚੱਲਦਾ ਹੈ ਨਾ, ਬੰਦੇ ਅੱਗੇ ਮਿਲਦੇ, Immigration ਵਾਲੇ ਮਿਲਦੇ ਨੇ, ਜਿੱਦਾਂ ਵੀ ਪ੍ਰੋਸੈਸ ਹੈ ਉਹ 30-35 ਲੱਖ ਦਾ ਹੋ ਗਿਆ, ਬਟ ਅਸਲ ਵਿੱਚ ਗੱਲ ਸਾਰੀ 2-3 ਲੱਖ ਦੀ ਹੁੰਦੀ ਹੈ, ਜ਼ਿਆਦਾ ਤੋਂ ਜ਼ਿਆਦਾ 2 ਜਾਂ 3 ਲੱਖ, ਕਿਉਂਕਿ 1000 ਕੁ ਡਾਲਰ ਉਹਨੂੰ ਅਪਰੂਵ ਕਰਾਉਣ ਨੂੰ ਲੱਗਦਾ ਤੇ 155 ਡਾਲਰ Work ਪਰਮਿਟ ਦੀ ਸਟੈਂਪ ਲੱਗਣ ਨੂੰ ਲੱਗਦੇ ਨੇ। ਸੋ ਇਹ ਵੀ ਤੁਹਾਡਾ ਪ੍ਰੋਸੈਸ, ਇੱਕ ਮੈਂ ਹੋਰ ਗੱਲ ਦੱਸਣਾ ਭੁੱਲ ਗਿਆ ਸੀ, ਜੇ ਪ੍ਰੋਸੈਸ ਤੁਹਾਡਾ ਲੇਟ ਹੋ ਗਿਆ, ਤੁਸੀਂ ਨਾ ਕਨਵਰਟ ਕਰਾਣੇ 'ਚ ਥੋੜੇ ਜਿਹੇ ਲੇਟ ਹੋ ਗਏ, ਪਰ ਤੁਸੀਂ ਫਾਈਲ ਲਗਾ ਦਿੱਤੀ। ਹਾਂਜੀ, ਇਹ ਜਿਹੜੀ ਮੈਂ ਗੱਲ ਦੱਸਣੀ ਭੁੱਲ ਗਿਆ ਸੀ, ਜੇਕਰ ਉਹ ਤੁਹਾਡਾ ਟਾਈਮ ਪੀਰੀਅਡ ਲੰਘ ਗਿਆ ਹੈ ਨਾ, 5 ਮਹੀਨੇ ਹੋ ਗਏ, ਤੁਹਾਨੂੰ ਹਲੇ ਅਪਰੂਵਲ ਨਹੀਂ ਆਈ, ਪਰ ਤੁਸੀਂ ਲਗਵਾ ਲਿਆ ਹੋਇਆ ਹੈ ਨਾ, ਤੁਹਾਨੂੰ LMIA ਤੁਹਾਡੀ ਲੱਗ ਗਈ ਹੈ ਪਰ ਤੁਹਾਡੀ ਅਪਰੂਵ ਨਹੀਂ ਹੋਈ, ਉਦੋਂ ਤੁਸੀਂ ਕੀ ਕਰ ਸਕਦੇ ਹੋ ਜੀ? ਨੀਅਰ ਬਾਈ ਜਿਹੜਾ ਤੁਹਾਡਾ ਨੀਅਰ ਕੋਈ ਵੀ ਬਾਰਡਰ ਪੈਂਦਾ, ਜਿਵੇਂ ਸਾਨੂੰ ਓਂਟਾਰੀਓ ਵਾਲੇ ਨੂੰ ਨਾਇਗਰਾ ਬਾਰਡਰ ਪੈਂਦਾ, ਸੋ ਨਾਇਗਰਾ ਜਾ ਕੇ ਤੁਸੀਂ ਉੱਥੇ ਬਾਰਡਰ ਤੇ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ Immigration ਵਾਲੇ ਨਾਲ। ਉੱਥੇ ਜਿਹੜਾ Work ਪਰਮਿਟ ਈਜ਼ੀਲੀ ਇਸ਼ੂ ਹੋ ਜਾਂਦਾ, ਥੋੜੀ ਜਿਹੀ ਔਖੀ ਹੁੰਦੀ। ਤੁਹਾਨੂੰ ਖਾਸ ਕਰਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ, ਜਿਹੜੀਆਂ ਵੀ ਤੁਹਾਡੀਆਂ ਰਿਕੁਆਇਰਮੈਂਟਸ ਆ ਜਿੱਥੇ ਤੁਹਾਨੂੰ LMIA ਮਿਲ ਰਹੀ ਹੈ, ਇਹ ਬੇਸਿਕ ਨੌਲੇਜ ਤੁਹਾਨੂੰ ਹੋਣੀ ਚਾਹੀਦੀ, ਕਿਉਂਕਿ ਉੱਥੇ ਤੁਹਾਨੂੰ ਕੁਐਸਚਨਿੰਗ ਹੋ ਸਕਦੀ। ਬਟ ਉੱਥੇ ਤੁਹਾਨੂੰ ਐਟ the time LMIA, ਜਿਹੜੀ ਤੁਹਾਡੀ LMIA approve ਹੋ ਜਾਏਗੀ ਤੇ ਤੁਹਾਡਾ Work ਪਰਮਿਟ ਦੀ ਸਟੈਂਪ ਲੱਗ ਜਾਏਗੀ, ਤੁਸੀਂ 2 ਜਾਂ 3 ਸਾਲ ਲਈ ਕੰਮ ਕਰ ਸਕਦੇ ਹੋ Canada ਦੇ ਵਿੱਚ। ਇਹ ਚੀਜ਼ਾਂ ਦਾ ਆਪਾਂ ਜਿਹੜਾ ਕੰਮ ਕਰ ਸਕਦੇ ਹਾਂ ਜੇਕਰ ਆਪਾਂ VISITOR to WORK permit convert ਹੋਣਾ। ਸੋ ਇਹ ਕਾਫੀ ਗੱਲਾਂ ਜਿਹੜੀਆਂ ਕਿਸੇ ਨੂੰ ਨਹੀਂ ਪਤਾ ਹੋਣੀਆਂ ਜਾਂ ਇੰਡੀਆ ਬੈਠੇ ਵਾਲਿਆਂ ਨੂੰ ਨਹੀਂ ਪਤਾ ਹੋਣੀਆਂ। ਇੰਡੀਆ ਬੈਠੇ ਵੀ ਕਈ ਬੰਦੇ ਸੋਚਦੇ ਆ ਵੀ ਆਪਾਂ LMIA ਲੈ ਕੇ ਆ ਜਾਈਏ। ਤੁਸੀਂ ਆ ਸਕਦੇ ਹੋ, ਕੋਈ ਨਾ ਕੋਈ ਸਕਿੱਲ ਸਿੱਖ ਲਓ, ਹੈ ਨਾ, ਕੋਈ ਸਕਿੱਲ ਸਿੱਖ ਕੇ ਇੱਥੇ ਕਿਸੇ ਨਾਲ ਬੰਦੇ ਨਾਲ ਕੰਟੈਕਟ ਕਰੋ, ਜਾਂ ਫਿਰ ਇੰਡੀਆ ਦੇ ਵਿੱਚ ਵੀ ਕਾਫੀ ਏਜੰਟਸ ਨੇ, ਉਹਨਾਂ ਨਾਲ ਗੱਲਬਾਤ ਕਰੋ। ਬਟ ਇੰਨੇ ਪੈਸੇ ਨਾ ਦਿਆ ਕਰੋ, ਕਿਉਂਕਿ ਇੱਕ ਜਿਹੜਾ ਆਉਣ ਵਾਲਾ ਉਹ ਸਸਤਾ ਹੀ ਕੰਮ ਹੈ LMIA ਲੈਣੀ, ਬਟ ਚਲੋ ਅੱਗੇ ਅੱਗੇ ਜਿਵੇਂ ਪੈਸੇ ਵੱਧਦੇ ਨੇ, ਕਾਫੀ ਬੰਦੇ ਵਿੱਚ ਤੋਂ ਵਿੱਚ ਪੈਸੇ ਖਾਂਦੇ ਨੇ ਜਾਂ ਉਹਨਾਂ ਦੀ ਇਨਕਮ ਸੋਰਸ ਹੈ, ਉਹ ਵੀ ਪੈਸੇ ਕਮਾਉਂਦੇ ਨੇ। ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਿਓ। ਜੇ ਵੀਡੀਓ ਚੰਗੀ ਲੱਗੀ, ਉਹਨਾਂ ਤੱਕ ਜਰੂਰ ਪੁੱਜਦੀ ਕਰ ਦਿਓ ਜਿਹੜੇ ਕਿਸੇ ਹੋਰ ਕੰਟਰੀ ਚੋਂ ਇੱਥੇ ਆਉਣ ਬਾਰੇ ਸੋਚ ਰਹੇ ਨੇ ਜਾਂ ਇੰਡੀਆ ਬੈਠੇ ਆਉਣ ਬਾਰੇ ਸੋਚ ਰਹੇ ਨੇ ਜਾਂ ਇੱਥੇ ਆ ਗਏ ਨੇ ਤੇ ਉਹਨਾਂ ਨੇ ਕਨਵਰਟ ਕਰਨਾ ਹੈ, ਕੋਈ ਰਾਹ ਨਹੀਂ ਲੱਭ ਰਿਹਾ, ਕੀ ਕਰੀਏ, ਕਿੱਦਾਂ ਕਰੀਏ। ਸੋ ਇਹ ਵੀਡੀਓ ਉਹਨਾਂ ਤੱਕ ਜਰੂਰ ਪੁੱਜਦੀ ਕਰ ਦਿਓ। ਵਲੋਗ ਚੰਗਾ ਲੱਗਿਆ, ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਧੀਆ ਵਧੀਆ ਕੰਟੈਂਟ ਆਪਾਂ ਲੈ ਕੇ ਆਉਂਦੇ ਰਵਾਂਗੇ। ਸੋ ਚੰਗਾ ਲੱਗਿਆ ਸਾਡੇ ਨਾਲ ਗੱਲਬਾਤ ਕਰਕੇ, ਦਿਓ ਮੈਨੂੰ ਹੁਣ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।